ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਕੋਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਉਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆ ਅੱਜ ਅਸੀਂ ਇੱਕ ਜਨਕ ਸਿੰਘ ਨਾਂ ਦਾ ਇੱਕ ਨਸ਼ਾ ਤਸਕਰ ਹੈਗਾ ਪਿੰਡ ਰਣਗੜ੍ਹ ਥਾਣਾ ڪرਿੰਡਾ ਜਟਾਰੀ ਬਾਰਡਰ ਤੇ ਬਿਲਕੁਲ ਨੇੜੇ ਦਾ ਪਿੰਡ ਹੈਗਾ ਤੇ ਇੱਥੇ ਜਨਕ ਸਿੰਘ ਦੇ ਉੱਤੇ 3 ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਵੀ ਪਰਚੇ ਰਜਿਸਟਰਡ ਨੇ ਤੇ ਤਿੰਨੇ ਦੇ ਪਰਿਵਾਰ ਮੈਂਬਰਾਂ ਦੇ ਵੀ ਆਲਰੇਡੀ ਪੁਲਿਸ ਰਜਿਸਟਰਡ ਸਾਨੂੰ ਬੀਡੀਪੀਓ ਸਾਹਿਬ ਵੱਲੋਂ ਇੱਕ ਦਰਖਾਸਤ ਆਈ ਕਿ ਜਿਹੜਾ ਹੈਗਾ ਇਹਨੇ ਨਸ਼ਾ ਤਸਕਰ ਨੇ ਕਾਲੇ ਕਾਲੀ ਕਮਾਈ ਕਰਕੇ ਕਾਲਾ ਧਨ ਕਮਾ ਕੇ ਜਿਹੜਾ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਇਹ ਸਰਕਾਰੀ ਜ਼ਮੀਨ ਦੇ ਉੱਤੇ ਹੈ ਤੇ ਇਹ ਇਨਕ੍ਰੋਚਮੈਂਟ ਨੂੰ ਹਟਾਇਆ ਜਾਵੇ ਸਾਡੀ ਠਾਣਾ ਘਰਿੰਡਾ ਦੀ ਪੁਲਿਸ ਇਨਕ੍ਰੋਚਮੈਂਟ ਹਟਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਨੰਬਰੇਚਰ ਦੇ ਹਾਥੀ ਪੁਲਿਸ ਦੀ ਇਸ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਛੇਵੀਂ ਕਾਰਵਾਈ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਉੱਤੇ ਇਦਾਂ ਦੀ ਜ ਅੰਮ੍ਰਿਤਸਰ ਦੇ ਹਾਤੀ ਪੁਲਿਸ ਹੌਂਸ ਤੱਕ ਕਰੀਬ 150 ਕਿਲੋ ਹੈਰੋਇਨ ਫੜ ਚੁੱਕੀ ਹੈ ਅਤੇ ਇਹਦੇ ਨਾਲ ਨਾਲ 2 ਕਰੋੜ ਦੇ ਆਸ-ਪਾਸ ਜਿਹੜੀ ਡਰੱਗ ਮੰਨੀਆਂ ਉਹ ਬਰੰਦ ਕੀਤੀ ਹੈ ਜਿਹੜੇ ਨਸ਼ਾ ਤਸਕਰਾਂ ਦੀ ਕੁੱਲ 4 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ 68f ਦੇ ਅੰਦਰ ਜਿਹੜੀ ਐਨਡੀਪੀਐਸ ਐਕਟ ਦੇ ਪ੍ਰੋਵੀਜ਼ਨ ਦੇ ਅੰਦਰ ਅਸੀਂ ਫ੍ਰੀਜ਼ ਕਰਾ ਚੁੱਕੇ ਹਾਂ ਇਸ ਸਾਰੀ ਕਾਰਵਾਈ 1 ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਉਹ ਹੋਈ ਹੈ ਅੱਗੇ ਵੀ ਸਾਨੂੰ ਸਖਤ ਦੇਸ਼ਾ ਨਿਰਦੇਸ਼ ਨੇ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਬੀਜੇਪੀ ਸਾਹਿਬ ਵੱਲੋਂ ਕਿ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਜਿਹੜੀ ਕਾਰਵਾਈ ਹੈਗੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਉਹ ਚੱਲੂ ਰਹੇ। ਕੋਣ ਸਰ ਜਾਣਕਾਰੀ ਦੇ ਜੀਂਦੇ ਹਨ ਜਨਕ ਸਿੰਘ ਜਿਹੜਾ ਹੈਗਾ ਬੇਲ ਤੇ ਬਾਹਰ ਆਇਆ ਹੋਇਆ ਇਹਦੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਨੇ ਉਹ ਵੀ ਇੱਕ ਮੈਂਬਰ ਜੇਲ੍ਹ 'ਚ ਹੈ ਇੱਕ ਮੈਂਬਰ ਬਾਹਰ ਹੈ। ਕੀ ਕੀ ਕਾਰੋਬਾਰ ਕੀਤਾ ਇਹਦਾ ਕੋਈ ਨਹੀਂ ਮਿਹਨਤ ਮਜ਼ਦੂਰੀ ਦਾ ਕੰਮ ਸੀਗਾ ਬਟ ਜੇ ਤੁਸੀਂ ਦੇਖੋਗੇ ਇਹਦਾ ਘਰ ਦੇਖੋਗੇ ਨੇ ਉਹ ਸਾਰੀ ਜਿਹੜੀ ਕੀਤੀ ਹੈ ਕਾਲੇ ਧੰਨਾ ਉਹ ਬਿਲਕੁਲ ਜਿਹੜਾ ਮਿਹਨਤ ਮਜ਼ਦੂਰੀ ਵਾਲਾ ਬੰਦਾ ਨਹੀਂ ਕਰ ਸਕਦਾ ਜਿਹੜੀ ਇਹਦੀ ਕਾਲੇ ਕਮਾਈ ਜਿਹੜੀ ਇਹਨੇ ਕਰਕੇ ਮਹਿਲ ਸਜਾਇਆ ਸੀਗਾ ਇਹ ਇਹ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਰ ਰਹੀ ਹੈ ਉਹਦੇ ਉੱਤੇ ਕੀਤੀ ਗਈ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਹੈ ਇਹਦੇ ਲਗਭਗ 4-5 ਸਾਲ ਹੋ ਚੁੱਕੇ ਨੇ ਇਹਦਾ ਪਹਿਲਾ ਜਿਹੜਾ ਇਹਦੇ ਤੇ ਮੁਕੱਦਮਾ 2022-23 'ਚ ਜਿਹੜਾ ਇਹ ਰਜਿਸਟਰ ਹੋਇਆ ਸੀਗਾ ਤੇ ਹੁਣ ਵੀ ਇਸੇ ਸਾਲ 'ਚ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਵੀ ਇਹਦੇ ਤੇ ਇੱਕ ਐਫਆਰ ਰਜਿਸਟਰ ਹੋਇਆ ਸੀ ਨਸ਼ਾ ਤਸਕਰਾਂ ਨੂੰ ਚੇਤਾਵਨੀ ਨਸ਼ਾ ਤਸਕਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਸਖਤ ਚੇਤਾਵਨੀ ਹੈ ਕਿ ਇਦਾਂ ਦੇ ਕਾਲੇ ਧੰਦੇ ਕਰਕੇ ਜਿਹੜੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਨਾ ਬੰਦ ਕਰੋ ਕੋਈ ਚੰਗੇ ਕੰਮ ਕਰੋ ਮਿਹਨਤ ਮਜ਼ਦੂਰੀ ਕਰੋ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਨੂੰ ਗੁਰੂਆਂ ਪੀਰਾਂ ਦੀ ਧਰਤੀ ਹੀ ਰਹਿਣ ਦਿੱਤਾ ਜਾਵੇ ਚੰਗੇ ਕੰਮ ਕਰਕੇ ਆਪਣਾ ਚੰਗਾ ਕਾਰੋਬਾਰ ਕਰਕੇ ਆਪਣੇ ਪਰਿਵਾਰ ਦਾ ਆਪਣੇ ਸੂਬੇ ਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ Okay.